ਪੈਰੋਲ ਤੋਂ ਬਾਅਦ ਅੱਜ ਮੁੜ ਤਿਹਾੜ ਜੇਲ੍ਹ ਦੇ ਵਿੱਚ ਸਰੈਂਡਰ ਕਰੇਗਾ ਦਵਿੰਦਰਪਾਲ ਭੁੱਲਰ। ਪੈਰੋਲ ਵਧਾਏ ਜਾਣ ਦੀ ਮੰਗ ਵਾਲੀ ਪਟੀਸ਼ਨ ਦਿੱਲੀ ਕੋਰਟ ਨੇ ਕੀਤੀ ਸੀ ਰੱਦ। ਕੱਲ ਖਤਮ ਹੋਈ ਸੀ ਦਵਿੰਦਰਪਾਲ ਦੀ ਪੈਰੋਲ। ਆਪ ਵੱਲੋਂ ਕੇਂਦਰ ਤੇ ਦਿੱਲੀ ਐਲਜੀ ਦੇ ਖਿਲਾਫ ਦਰਜ ਮਾਮਲੇ ਹੋਣਗੇ ਵਾਪਸ। ਸੁਪਰੀਮ ਕੋਰਟ ਨੇ ਦਿੱਲੀ ਦੀ ਰੇਖਾ ਸਰਕਾਰ ਨੂੰ ਦਿੱਤੀ ਮਨਜ਼ੂਰੀ। ਆਪ ਸਰਕਾਰ ਸਮੇਂ ਦਰਜ 7 ਮਾਮਲਿਆਂ ਨੂੰ ਵਾਪਸ ਲੈਣ ਦੀ ਮਨਜ਼ੂਰੀ। ਕਰੋਨਾ ਦੇ ਵਾਧੇ ਮਾਮਲਿਆਂ ਤੇ ਐਕਸ਼ਨ ਦੇ ਵਿੱਚ ਦਿੱਲੀ ਸਰਕਾਰ, ਹਸਪਤਾਲਾਂ ਦੇ ਵਿੱਚ ਬੈੱਡ, ਆਕਸੀਜਨ ਯਕੀਨੀ ਬਣਾਉਣ ਦੇ ਨਿਰਦੇਸ਼। ਦਿੱਲੀ 'ਚ ਕਰੋਨਾ ਦੇ ਹੁਣ ਤੱਕ 23 ਨਵੇਂ ਮਾਮਲੇ ਆਏ ਸਾਹਮਣੇ। ਪੰਜਾਬ 'ਚ ਵੱਧ ਸਕਦਾ ਗਰਮੀ ਦਾ ਪਾਰਾ, ਕਈ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਨੇ ਲੂ ਚੱਲਣ ਦਾ ਅਲਰਟ ਕੀਤਾ ਜਾਰੀ। ਹਿਮਾਚਲ ਦੇ ਵਿੱਚ 7 ਜ਼ਿਲ੍ਹਿਆਂ 'ਚ ਤੂਫਾਨ ਆਉਣ ਦੀ ਸੰਭਾਵਨਾ। ਰਾਜਸਥਾਨ ਦੇ ਕੋਟਾ ਦੇ ਵਿੱਚ ਵਿਦਿਆਰਥੀਆਂ ਵੱਲੋਂ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ ਨੂੰ ਲੈ ਕੇ ਸੁਪਰੀਮ ਕੋਰਟ ਸਖਤ। ਰਾਜਸਥਾਨ ਸਰਕਾਰ ਨੂੰ ਲਗਾਈ ਫਟਕਾਰ, ਕਿਹਾ ਸਟੂਡੈਂਟਸ ਕੋਟਾ ਦੇ ਵਿੱਚ ਹੀ ਕਿਉਂ ਦੇ ਰਹੇ ਨੇ ਜਾਨ, ਰੋਕਣ ਦੇ ਲਈ ਹੁਣ ਤੱਕ ਕੀ ਕੁਝ ਕੀਤਾ। ਇੰਗਲੈਂਡ ਦੌਰੇ ਤੇ ਜਾਣ ਵਾਲੇ ਭਾਰਤੀ ਟੈਸਟ ਟੀਮ ਦਾ ਅੱਜ ਹੋਵੇਗਾ ਐਲਾਨ। ਨਵੇਂ ਟੈਸਟ ਕਪਤਾਨ ਦੇ ਨਾਮ ਤੋਂ ਵੀ ਉੱਠੇਗਾ ਪਰਦਾ। ਰੇਸ ਦੇ ਵਿੱਚ ਸ਼ੁਭਮਨ ਗਿੱਲ ਦਾ ਨਾਮ ਸਭ ਤੋਂ ਅੱਗੇ। ਜਰਮਨੀ ਦੇ ਹੈਮਬਰਗ ਦੇ ਵਿੱਚ ਰੇਲਵੇ ਸਟੇਸ਼ਨ ਤੇ ਖੜੇ ਮੁਸਾਫਰਾਂ ਤੇ ਮਹਿਲਾ ਨੇ ਚਾਕੂ ਦੇ ਨਾਲ ਕੀਤਾ ਹਮਲਾ। 12 ਤੋਂ ਵੱਧ ਲੋਕ ਹੋਏ ਗੰਭੀਰ ਰੂਪ ਦੇ ਨਾਲ ਜ਼ਖਮੀ। ਪੁਲਿਸ ਨੇ ਹਮਲਾਵਰ ਮਹਿਲਾ ਨੂੰ ਕੀਤਾ ਗ੍ਰਿਫਤਾਰ। ਟਰੰਪ ਨੇ ਭਾਰਤ ਵਿੱਚ ਆਈਫੋਨ ਬਣਾਉਣ ਤੇ ਐਪਲ ਨੂੰ ਫਿਰ ਦਿੱਤੀ ਧਮਕੀ। ਬੋਲੇ, ਜੇ ਅਮਰੀਕਾ ਦੇ ਵਿੱਚ ਨਾ ਬਣਿਆ ਆਈਫੋਨ ਤਾਂ ਕੰਪਨੀ ਤੇ ਲਗਾਵਾਂਗੇ 25% ਟੈਰਿਫ। ਟਰੰਪ ਦੀ ਧਮਕੀ ਤੋਂ ਬਾਅਦ ਐਪਲ ਦੇ ਸ਼ੇਅਰ 4% ਡਿੱਗੇ। ਟਰੰਪ ਦੇ ਹਾਰਵਰਡ ਵਾਲੇ ਫੈਸਲੇ ਤੇ ਅਦਾਲਤ ਨੇ ਲਗਾਈ ਰੋਕ। ਟਰੰਪ ਪ੍ਰਸ਼ਾਸਨ ਨੇ ਯੂਨੀਵਰਸਿਟੀ ਦਾ SEVP certification programme ਕੀਤਾ ਸੀ ਰੱਦ, ਰੋਕੇ ਸੀ ਵਿਦੇਸ਼ੀ ਵਿਦਿਆਰਥੀਆਂ ਦੇ ਦਾਖਲੇ। ਅੱਤਵਾਦ ਦੇ ਖਿਲਾਫ ਜਰਮਨੀ ਦਾ ਭਾਰਤ ਨੂੰ ਸਮਰਥਨ। ਭਾਰਤ ਨੇ ਜਰਮਨੀ ਦੇ ਵਿੱਚ ਪਹਿਲਗਾਮ ਹਮਲੇ ਦੀ ਦਿੱਤੀ ਜਾਣਕਾਰੀ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਬੋਲੇ, ਅੱਤਵਾਦ ਦੇ ਖਿਲਾਫ ਭਾਰਤ ਦੀ ਜ਼ੀਰੋ ਟੋਲਰੈਂਸ ਨੀਤੀ। 30 ਮਈ ਨੂੰ ਉੱਤਰ ਪ੍ਰਦੇਸ਼ ਦੇ ਕਾਨਪੁਰ ਜਾਣਗੇ ਪ੍ਰਧਾਨ ਮੰਤਰੀ ਨਰਿੰਦਰ modi. ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਸ਼ੁਭਮਨ ਦਿਵੇਦੀ ਦੇ ਪਰਿਵਾਰ ਦੇ ਨਾਲ ਕਰਨਗੇ ਮੁਲਾਕਾਤ। ਪਹਿਲਗਾਮ ਅੱਤਵਾਦੀ ਹਮਲੇ ਦੇ ਵਿੱਚ 27 ਲੋਕਾਂ ਦੀ ਗਈ ਸੀ ਜਾਨ। ਅੱਜ ਜੰਮੂ ਦੇ ਪੁੰਛ ਜਾਣਗੇ rahul gandhi. ਪਾਕਿਸਤਾਨ ਹਮਲੇ ਦੇ ਪੀੜਤ ਪਰਿਵਾਰਾਂ ਦੇ ਨਾਲ ਕਰਨਗੇ ਮੁਲਾਕਾਤ। ਪੁੰਛ ਦੇ ਵਿੱਚ ਪਾਕਿਸਤਾਨੀਆਂ ਦੇ ਵੱਲੋਂ ਕੀਤੀ ਗੋਲਾਬਾਰੀ ਦੇ ਵਿੱਚ ਕਈ ਲੋਕਾਂ ਦੀ ਹੋਈ ਸੀ ਮੌਤ। ਯੂਪੀ ਦੇ ਸੀਐਮ ਯੋਗੀ ਦਾ ਪਾਕਿਸਤਾਨ ਤੇ ਵੱਡਾ ਹਮਲਾ, ਕਿਹਾ 75 ਸਾਲ ਬਹੁਤ ਜੀ ਲਿਆ ਪਾਕਿਸਤਾਨ, ਆਪਣੇ ਹੀ ਕਰਮਾਂ ਦੀ ਸਜ਼ਾ ਭੁਗਤ ਰਿਹਾ ਪਾਕ, ਗੁਆਂਢੀ ਮੁਲਕ ਕੋਲ ਨਹੀਂ ਬਚੇ ਜ਼ਿਆਦਾ ਦਿਨ। ਰਾਜਸਥਾਨ ਮਦਰਸਾ ਬੋਰਡ ਦਾ ਵੱਡਾ ਫੈਸਲਾ। ਉੱਤਰਾਖੰਡ ਤੋਂ ਬਾਅਦ ਹੁਣ ਰਾਜਸਥਾਨ ਦੇ ਮਦਰਸਿਆਂ ਦੇ ਵਿੱਚ ਵੀ ਪੜ੍ਹਾਇਆ ਜਾਵੇਗਾ ਆਪਰੇਸ਼ਨ ਸਿੰਦੂਰ। ਫੌਜ ਦੀ ਬਹਾਦਰੀ ਦੀ ਦਿੱਤੀ ਜਾਵੇਗੀ ਜਾਣਕਾਰੀ। ਆਪਰੇਸ਼ਨ ਸਿੰਦੂਰ ਬਾਰੇ ਵਿਦੇਸ਼ਾਂ ਦੇ ਵਿੱਚ ਜਾਣਕਾਰੀ ਦੇਣ ਦੇ ਲਈ ਦੋ ਗਰੁੱਪ ਵਿਦੇਸ਼ ਦੇ ਲਈ ਰਵਾਨਾ। ਯੂਐਸ, ਬ੍ਰਾਜ਼ੀਲ, ਕੋਲੰਬੀਆ ਸਮੇਤ 5 ਦੇਸ਼ਾਂ ਦੇ ਵਿੱਚ ਜਾਵੇਗਾ ਸ਼ਸ਼ੀ ਥਰੂਰ ਦਾ ਗਰੁੱਪ। ਸਾਊਦੀ ਅਰਬ, ਕੁਵੈਤ ਸਣੇ 4 ਦੇਸ਼ਾਂ ਦੇ ਵਿੱਚ ਜਾਵੇਗਾ ਬੈਜੰਤ ਪਾਂਡਾ ਦਾ ਗਰੁੱਪ। ਰਵੀ ਸ਼ੰਕਰ ਪ੍ਰਸਾਦ ਤੇ ਸੁਪ੍ਰਿਆ ਸੁਲੇ ਦੇ ਗਰੁੱਪ ਵੀ ਅੱਜ ਹੋਣਗੇ ਰਵਾਨਾ। ਪਾਕਿਸਤਾਨ ਦੇ ਖਿਲਾਫ ਭਾਰਤ ਦਾ ਇੱਕ ਹੋਰ ਵੱਡਾ ਐਕਸ਼ਨ। ਭਾਰਤ ਨੇ ਪਾਕਿਸਤਾਨ ਦੇ ਲਈ ਏਅਰ ਸਪੇਸ ਬੰਦ ਰੱਖਣ ਦੀ ਮਿਆਦ 1 ਮਹੀਨਾ ਹੋਰ ਵਧਾਈ। 23 ਜੂਨ ਤੱਕ ਭਾਰਤ ਨੇ ਏਅਰ ਸਪੇਸ ਤੇ ਵਧਾਇਆ ਬੈਨ।
ਅੱਜ ਜੰਮੂ ਕਸ਼ਮੀਰ ਦੇ ਪੁੰਛ ਦੌਰੇ ਤੇ rahul gandhi, ਪਾਕਿਸਤਾਨ ਦੇ ਵੱਲੋਂ ਹੋਏ ਹਮਲਿਆਂ ਦੇ ਨੁਕਸਾਨ ਦਾ ਲੈਣਗੇ ਜਾਇਜ਼ਾ, ਪੀੜਤ ਪਰਿਵਾਰਾਂ ਦੇ ਨਾਲ ਵੀ ਕਰਨਗੇ ਮੁਲਾਕਾਤ। ਜੰਮੂ ਕਸ਼ਮੀਰ ਦੇ ਸਾਬਕਾ ਗਵਰਨਰ ਸਤਿਆਪਾਲ ਮਲਿਕ ਨੂੰ ਮਿਲੇ rahul gandhi, ਦਿੱਲੀ ਦੇ ਹਸਪਤਾਲ ਦੇ ਵਿੱਚ ਜਾ ਕੇ ਜਾਣਿਆ ਹਾਲ, ਸਿਹਤ ਵਿਗੜਨ ਦੇ ਕਾਰਨ 11 ਮਈ ਤੋਂ ਹਸਪਤਾਲ ਦੇ ਵਿੱਚ ਨੇ ਦਾਖਲ। ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਅੱਜ ਜਲੰਧਰ ਦੀ ਕੋਰਟ ਦੇ ਵਿੱਚ ਕੀਤਾ ਜਾਵੇਗਾ ਪੇਸ਼। ਭ੍ਰਿਸ਼ਟਾਚਾਰ ਦੇ ਇਲਜ਼ਾਮ ਦੇ ਵਿੱਚ ਕੱਲ੍ਹ ਵਿਜੀਲੈਂਸ ਨੇ ਕੀਤਾ ਸੀ ਗ੍ਰਿਫਤਾਰ। ਰਮਨ ਅਰੋੜਾ ਦੀ ਗ੍ਰਿਫਤਾਰੀ ਤੇ ਵਿਜੀਲੈਂਸ ਨੇ ਕੀਤਾ ਵੱਡਾ ਖੁਲਾਸਾ, ਕਿਹਾ ਵਿਧਾਇਕ ਅਤੇ ਅਸਿਸਟੈਂਟ ਟਾਊਨ ਪਲਾਨਰ ਮਿਲ ਕੇ ਚਲਾ ਰਹੇ ਸੀ ਨੈਕਸਸ। ਏਟੀਪੀ ਵੱਲੋਂ ਬਿਲਡਿੰਗਾਂ ਦੀ ਕੀਤੀ ਜਾਂਦੀ ਸੀ ਪਹਿਚਾਣ ਤੇ ਫਿਰ ਜਾਰੀ ਹੁੰਦਾ ਸੀ ਨੋਟਿਸ। ਵਿਧਾਇਕ ਰਮਨ ਅਰੋੜਾ ਦੀ ਗ੍ਰਿਫਤਾਰੀ ਤੇ ਸੀਐਮ ਦਾ ਵੱਡਾ ਬਿਆਨ, ਕਿਹਾ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ, ਤੁਸੀਂ ਸ਼ਿਕਾਇਤ ਦਿਓ ਅਸੀਂ ਕਰਾਂਗੇ ਕਾਰਵਾਈ, ਆਪਣੇ ਬੇਗਾਨੇ ਦਾ ਨਹੀਂ ਕਰਾਂਗੇ ਲਿਹਾਜ਼। ਲੁਧਿਆਣਾ ਲਈ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਬੀਜੇਪੀ ਨੇ ਸਰਕਾਰ ਤੇ ਚੁੱਕੇ ਸਵਾਲ, ਸਰਕਾਰ ਦੀ ਵਿਕਾਸ ਤੇ ਨਹੀਂ ਜ਼ਮੀਨ ਤੇ ਨਜ਼ਰ, ਆਪ ਬੋਲੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਨੇ ਵਿਰੋਧੀ ਧਿਰਾਂ। ਕਰਨਲ ਬਾਠ ਦੇ ਨਾਲ ਕੁੱਟਮਾਰ ਮਾਮਲੇ ਦੇ ਵਿੱਚ ਇੰਸਪੈਕਟਰ ਰੌਣੀ ਸਿੰਘ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਰੌਣੀ ਸਿੰਘ ਦੀ ਜ਼ਮਾਨਤ ਪਟੀਸ਼ਨ ਕੀਤੀ ਖਾਰਜ, ਪਹਿਲਾਂ ਕੋਰਟ ਨੇ ਸੁਰੱਖਿਅਤ ਰੱਖਿਆ ਸੀ ਫੈਸਲਾ। ਹਰਿਆਣਾ ਦੇ ਥਾਨੇਸਰ ਦੇ ਵਿੱਚ ਨਗਰ ਕੌਂਸਲ ਹਾਊਸ ਦੀ ਬੈਠਕ 'ਚ ਜ਼ਬਰਦਸਤ ਹੰਗਾਮਾ, ਵਿਧਾਇਕ ਅਸ਼ੋਕ ਅਰੋੜਾ ਤੇ ਕੌਂਸਲਰਾਂ ਦੇ ਪ੍ਰਤੀਨਿਧੀਆਂ ਦੇ ਵਿਚਾਲੇ ਹੋਈ ਹੱਥੋਂ-ਪਾਈ, ਵਿਧਾਇਕ ਦੇ ਗਨਮੈਨ ਨੇ ਐਮਐਲਏ ਦਾ ਕੀਤਾ ਬਚਾਅ। ਐਮਐਲਏ ਮਨਜਿੰਦਰ ਲਾਲਪੁਰਾ ਨੇ ਤਰਨਤਾਰਨ ਐਸਐਸਪੀ ਅਭਿਮਨਿਊ ਰਾਣਾ ਤੇ ਲਗਾਏ ਗੰਭੀਰ ਇਲਜ਼ਾਮ, ਐਸਆਈ ਚਰਨਜੀਤ ਕਤਲ ਮਾਮਲੇ 'ਚ ਐਸਐਸਪੀ ਨੇ ਕੀਤੇ ਝੂਠੇ ਪਰਚੇ, ਅਸਲ ਤੱਥਾਂ ਨੂੰ ਲੁਕਾਉਣ ਦੀ ਹੋ ਰਹੀ ਹੈ ਕੋਸ਼ਿਸ਼। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਮਿਲਿਆ ਨਵਾਂ ਪ੍ਰਧਾਨ, ਜਗਦੀਸ਼ ਸਿੰਘ ਝਿੰਡਾ ਦੇ ਨਾਮ ਤੇ ਲੱਗੀ ਮੋਹਰ, 47 ਮੈਂਬਰਾਂ ਦੀ ਬੈਠਕ ਦੇ ਵਿੱਚ ਝਿੰਡਾ ਦਾ ਨਾਮ ਹੋਇਆ ਫਾਈਨਲ। ਪਟਿਆਲਾ 'ਚ ਇੱਕ ਨਿੱਜੀ ਸਕੂਲ ਦੀ ਵੱਡੀ ਲਾਪਰਵਾਹੀ, 12ਵੀਂ ਕਲਾਸ ਦੇ ਵਿਦਿਆਰਥੀ ਦੇ ਹਵਾਲੇ ਕੀਤੀ ਬੱਚਿਆਂ ਦੇ ਨਾਲ ਭਰੀ ਪਿਕਅਪ ਗੱਡੀ, ਡਿੱਕ ਡੋਲੇ ਖਾਂਦੀ ਗੱਡੀ ਨੂੰ ਦੇਖ ਕੇ ਲੋਕਾਂ ਨੇ ਰੋਕਿਆ, ਵਿੱਚ ਮੌਜੂਦ ਸਨ 20 ਦੇ ਕਰੀਬ ਛੋਟੇ ਬੱਚੇ। ਪਠਾਨਲਾ ਕੌਂਸਲਰ ਸੰਜੀਵ ਕੁਮਾਰ ਦੀ ਅਚਾਨਕ ਦਿਲ ਦਾ ਦੌਰਾ ਪੈਣ ਦੇ ਕਾਰਨ ਹੋਈ ਮੌਤ, ਸ਼ਹਿਰ ਦੇ ਵਿੱਚ ਸੋਗ ਦੀ ਲਹਿਰ, 2011 ਦੇ ਵਿੱਚ ਸ਼ੁਰੂ ਹੋਇਆ ਸੀ ਰਾਜਨੀਤਿਕ ਸਫ਼ਰ। ਸਮਰਾਲਾ ਦੇ ਪਿੰਡ ਬਾਲਿਓ ਦੇ ਲੋਕਾਂ ਨੇ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦਾ ਕੀਤਾ ਵਿਰੋਧ, ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਸੌਂਪਿਆ ਮਤਾ, ਕਿਹਾ ਅਸੀਂ ਆਪਣੀ ਉਪਜਾਊ ਜ਼ਮੀਨ ਕਿਸੇ ਵੀ ਕੀਮਤ ਦੇ ਵਿੱਚ ਨਹੀਂ ਦੇਵਾਂਗੇ। ਮੁਕਤਸਰ ਸਾਹਿਬ ਦੇ ਪਿੰਡ ਭਲਾਈਆਣਾ ਦੇ ਵਿੱਚ ਪੁੱਤ ਦੇ ਇਲਾਜ ਦੇ ਵਿੱਚ ਵਿਅਕਤੀ ਦੀ ਵਿਕੀ ਸਾਰੀ ਜ਼ਮੀਨ ਜਾਇਦਾਦ, ਹੁਣ ਝੌਂਪੜੀ ਦੇ ਵਿੱਚ ਰਹਿ ਰਿਹਾ ਪਰਿਵਾਰ, ਵਿਅਕਤੀ ਨੂੰ ਖੁਦ ਵੀ ਆਇਆ ਅਧਰੰਗ ਦਾ ਅਟੈਕ, ਪਰਿਵਾਰ ਦੇ ਵੱਲੋਂ ਮਦਦ ਦੀ ਅਪੀਲ। ਲਹਿਰਾ ਗਾਗਾ ਦੇ ਪਰਿਵਾਰ ਨੇ ਪੇਸ਼ ਕੀਤੀ ਮਿਸਾਲ, 11 ਮਹੀਨੇ ਦੇ ਬੱਚੇ ਦੇ ਸਾਰੇ ਅੰਗ ਚੰਡੀਗੜ੍ਹ ਪੀਜੀਆਈ ਨੂੰ ਕੀਤੇ ਡੋਨੇਟ, ਕਈਆਂ ਨੂੰ ਮਿਲੇਗੀ ਨਵੀਂ ਜ਼ਿੰਦਗੀ, ਸਿਰ ਤੇ ਸੱਟ ਲੱਗਣ ਦੇ ਕਾਰਨ ਹੋਈ ਸੀ ਵੰਸ਼ ਦੀ ਮੌਤ। ਆਈਪੀਐਲ ਦੇ 65ਵੇਂ ਮੈਚ ਦੇ ਵਿੱਚ ਹੈਦਰਾਬਾਦ ਨੂੰ ਮਿਲੀ ਪੰਜਵੀਂ ਜਿੱਤ, ਬੈਂਗਲੁਰੂ ਨੂੰ 42 ਦੌੜਾਂ ਦੇ ਨਾਲ ਹਰਾਇਆ, 231 ਦਾ ਮਿਲਿਆ ਸੀ ਟੀਚਾ, 199 ਤੇ ਆਲ ਆਊਟ ਹੋਈ ਬੈਂਗਲੁਰੂ।